ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਗੋਭੀ ਦਾ ਅਚਾਰ। ਤੇ ਇਹਦੇ ਵਾਸਤੇ ਆਪਾਂ ਇੱਕ ਫੁੱਲ ਗੋਭੀ ਦਾ ਲਿਆ ਹੋਇਆ ਵਾ ਤੇ ਇਸ ਪ੍ਰਕਾਰ ਕੁਛ ਆਪਾਂ ਇੱਦਾਂ ਦੇ ਜਿਹੜੇ ਫੁੱਲ ਦੇ ਪੀਸ ਬਣਾਏ ਹੋਏ ਆ। ਤੇ ਇਹ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੋ ਪਾਣੀ ਧੋ ਲਵਾਂਗੇ, ਮਲ ਮਲ ਕੇ ਇਸ ਤਰੀਕੇ ਨਾਲ ਧੋ ਕੇ। ਫਿਰ ਆਪਾਂ ਇੱਧਰ ਇਹਦੇ ਵਾਸਤੇ ਇਹ ਪਾਣੀ ਗਰਮ ਰੱਖਿਆ ਹੋਇਆ ਵਾ। ਫਿਰ ਆਪਾਂ ਇਹਨੂੰ 2 ਮਿੰਟ ਲਈ ਇਹਦੇ ਵਿੱਚ ਭਿਓਵਾਂਗੇ, ਉਬਾਲਾਂਗੇ ਥੋੜ੍ਹਾ ਜਿਹਾ। ਇਹਦੇ ਵਿੱਚ ਆਪਾਂ ਲੂਣ ਹਲਦੀ ਪਾ ਲਵਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਧੋ ਲੈਂਦੇ ਹਾਂ। ਲਓ ਜੀ, ਆਪਣੇ ਪਾਣੀ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਦੇ ਵਿੱਚ 1 ਚਮਚ ਲੂਣ, ਤੇ ਅੱਧਾ ਚਮਚ ਹੀ, ਯਾਨੀ ਕਿ ਛੋਟਾ ਚਮਚ ਸੀ, ਅੱਧਾ ਕੁ ਚਮਚ ਹਲਦੀ ਪਾ ਕੇ ਹੁਣ ਆਪਾਂ ਜਿਹੜੀ ਆਪਣੀ ਗੋਭੀ ਧੋਤੀ ਹੋਈ ਉਹ ਇਹਦੇ ਵਿੱਚ ਪਾ ਦਾਂਗੇ। ਗੋਭੀ ਨੂੰ ਪਾਉਣ ਤੋਂ ਬਾਅਦ 'ਚੋਂ ਇਹਨੂੰ ਆਪਾਂ 2 ਮਿੰਟ ਹੈ ਨਾ ਉਬਾਲਾਂਗੇ ਤੇ 5 ਮਿੰਟ ਜਾਂ 10 ਮਿੰਟ ਵਾਸਤੇ ਇਹਨੂੰ ਆਪਾਂ ਵਿੱਚੇ ਭਿੱਜਿਆ ਰਹਿਣ ਦੇਵਾਂਗੇ। ਤੇ ਫਿਰ ਇਹਨੂੰ ਆਪਾਂ ਕਿਸੇ ਛਾਨਣੀ ਜਾਂ ਪੋਣੀ ਨਾਲ ਪੁਣ ਕੇ ਫਿਰ ਇਹਦਾ ਪਾਣੀ ਨਿਕਲਣ ਵਾਸਤੇ ਛੱਡ ਦੇਵਾਂਗੇ। ਤੇ ਜੇ ਧੁੱਪ ਹੈਗੀ ਆ ਤੇ 2 ਘੰਟੇ ਧੁੱਪ 'ਚ ਰੱਖਾਂਗੇ, ਜੇ ਨਹੀਂ ਹੈਗੀ ਤੇ ਫਿਰ ਆਪਾਂ ਨੂੰ 4-5 ਘੰਟੇ ਪੱਖੇ ਥੱਲੇ ਰੱਖਣਾ ਪਊਗਾ ਇਹਨੂੰ। ਚੰਗੀ ਤਰ੍ਹਾਂ ਯਾਨੀ ਕਿ ਆਪਾਂ ਸੁਕਾਉਣਾ ਹੁੰਦਾ ਇਹਨੂੰ। ਇਹਦੇ ਵਿੱਚ ਆਪਾਂ 2 ਕੁ ਚਮਚ ਜਿਹੜਾ ਵਿਨੇਗਰ ਹੁੰਦਾ ਚਿੱਟੇ ਵਾਲਾ, ਇਹ ਵੀ ਪਾਵਾਂਗੇ। ਹਾਂਜੀ, 2 ਮਿੰਟ ਆਪਣੇ ਹੋ ਚੁੱਕੇ ਇਹਨੂੰ ਉਬਲਦੀ ਨੂੰ ਤੇ ਹੁਣ ਆਪਾਂ ਇਹਨੂੰ ਗੈਸ ਯਾਨੀ ਕਿ ਚੁੱਲ੍ਹਾ ਇਹਨੂੰ ਬੰਦ ਕਰ ਦਾਂਗੇ ਤੇ 10 ਮਿੰਟ ਆਪਾਂ ਇਸੇ ਤਰ੍ਹਾਂ ਇਹਦੇ ਪਾਣੀ ਦੇ ਵਿੱਚ ਹੀ ਰਹਿਣ ਦਾਂਗੇ। ਫਿਰ ਇਹਨੂੰ ਆਪਾਂ ਪੁਣ ਲਵਾਂਗੇ। ਲਓ ਜੀ, ਪੁਣਨ ਤੋਂ ਬਾਅਦ ਕੁਛ ਆਪਣੀ ਇਸ ਪ੍ਰਕਾਰ ਦੀ ਇਹ ਗੋਭੀ, ਜਿਹੜਾ ਹਲਦੀ ਦਾ ਕਲਰ ਇਹਦੇ 'ਚ ਆ ਜਾਊਗਾ। ਤੇ ਹੁਣ ਇਹਨੂੰ ਆਪਾਂ ਧੁੱਪੇ ਰੱਖਾਂਗੇ। ਜੇਕਰ ਤੁਹਾਡੇ ਕੋਲ ਕਾਟਨ ਦਾ ਕੱਪੜਾ ਹੈਗਾ ਵਾ ਤੇ ਜਾਂ ਤੌਲੀਆ ਵਗੈਰਾ ਲੈ ਕੇ ਉਹਦੇ ਉੱਪਰ ਵਿਛਾ ਕੇ ਇਹਨੂੰ 2 ਘੰਟੇ ਦੀ ਆਪਾਂ ਧੁੱਪ ਲਗਾਉਣੀ, ਤਾਂ ਕਿ ਜਿਹੜਾ ਫੁੱਲਾਂ ਦੇ ਵਿੱਚ ਵੀ ਪਾਣੀ ਹੈਗਾ ਸਾਰਾ ਹੀ ਸੁੱਕ ਜਾਵੇ, ਨਹੀਂ ਤਾਂ ਫਿਰ ਇਹ ਖਰਾਬ ਹੋ ਜਾਂਦਾ ਵਾ। ਲਓ ਜੀ, ਹੁਣ ਆਪਣਾ ਅਚਾਰ ਜਿਹੜਾ ਸੁੱਕ ਚੁੱਕਾ ਹੈ ਤੇ ਹੁਣ ਆਪਾਂ ਮਸਾਲੇ ਜਿਹੜੀਆਂ ਜੋ ਜੋ ਚੀਜ਼ਾਂ ਵਿੱਚ ਪਾਉਣੀਆਂ ਹੈ ਨਾ, ਉਹ ਪਾਉਣ ਲੱਗੇ ਹਾਂ। ਆਪਾਂ 1 ਚਮਚਾ ਲਿਆ ਜੀਰੇ ਦਾ। ਇਹਨਾਂ ਸਾਰੀਆਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। 1 ਚਮਚਾ ਅਜਵਾਇਣ ਦਾ, ਅਜਵਾਇਣ ਨਹੀਂ, ਸੌਂਫ ਦਾ।
ਇੱਕ ਚਮਚਾ ਹੀ ਆਪਾਂ ਅਜਵਾਇਣ ਦਾ ਲਿਆ। ਜੇ ਤੁਸੀਂ ਇਹਨੂੰ ਪੀਸ ਕੇ ਪਾਉਣਾ ਚਾਹੁੰਦੇ ਤੇ ਪੀਸ ਕੇ ਵੀ ਪਾ ਸਕਦੇ ਹੋ, ਜੇ ਨਹੀਂ ਤੇ ਤੁਸੀਂ ਇਸ ਤਰੀਕੇ ਨਾਲ ਵੀ ਪਾ ਸਕਦੇ ਹੋ ਭੁੰਨ ਕੇ। ਤੇ ਸਾਰੀਆਂ ਚੀਜ਼ਾਂ ਭੁੱਜ ਚੁੱਕੀਆਂ। ਇੱਧਰ ਆਪਣਾ ਅਚਾਰ ਜਿਹੜਾ ਉਹ ਵੀ ਸੁੱਕ ਕੇ ਐ ਰੈਡੀ ਹੋ ਗਿਆ ਵਾ, ਵੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ 2 ਤੋਂ 3 ਘੰਟੇ ਧੁੱਪ ਲਵਾ ਲਈ ਸੀ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਇਹ ਸੁੱਕੇ ਮਸਾਲੇ, ਜਿਵੇਂ ਹਲਦੀ। ਹਲਦੀ ਆਪਾਂ ਪਹਿਲਾਂ ਵੀ ਪਾਈ ਹੋਈ ਆ ਤੇ ਅੱਧਾ ਕੁ ਚਮਚ ਆਪਾਂ ਹੋਰ ਪਾ ਲਾਂਗੇ। ਤੇ ਸਾਡੇ ਕੋਲ ਦੇਗੀ ਮਿਰਚ ਨਹੀਂ ਸੀ ਹੈਗੀ, ਇਸ ਕਰਕੇ ਅਸੀਂ ਇਕੱਲੀ ਲਾਲ ਮਿਰਚ ਹੀ ਵਰਤ ਰਹੇ ਹਾਂ। ਇਹ ਤੁਸੀਂ ਆਪਣੇ ਸਵਾਦ ਅਨੁਸਾਰ ਜਿੰਨਾ ਕੁ ਤੁਹਾਨੂੰ ਤਿੱਖਾ ਪਸੰਦ ਆ। ਅਸੀਂ ਇੱਕ ਚਮਚਾ ਲਿਆ ਵਾ। ਇੱਧਰ ਆ ਗਿਆ ਲੂਣ। ਲੂਣ ਅਸੀਂ ਪਹਿਲਾਂ ਵੀ ਪਾਇਆ ਹੋਇਆ ਵਾ, ਬਾਕੀ ਫਿਰ ਵੀ ਅਸੀਂ ਥੋੜ੍ਹਾ 1.5 ਕੁ ਚਮਚ ਹੋਰ ਪਾ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਇੱਕ ਕੌਲੀ ਆਪਾਂ ਸਰ੍ਹੋਂ ਦਾ ਤੇਲ ਲਿਆ ਹੋਇਆ ਵਾ। ਤੇਲ ਜੇਕਰ ਤੁਸੀਂ ਗਰਮ ਕਰਕੇ ਕੁੜੱਤਣ ਕੱਢ ਕੇ ਪਾਉਣਾ ਚਾਹੁੰਦੇ ਤੇ ਉੱਦਾਂ ਵੀ ਪਾ ਸਕਦੇ, ਜੇ ਤੁਸੀਂ ਐਵੇਂ ਪਾਉਣਾ ਤੇ ਐਵੇਂ ਵੀ ਪਾ ਸਕਦੇ। ਚੰਗੀ ਤਰ੍ਹਾਂ ਆਪਾਂ ਸਾਰੇ ਨੂੰ ਮਿਕਸ ਕਰ ਲਾਂਗੇ।
ਜੇਕਰ ਤੁਹਾਡੇ ਕੋਲ ਕੱਚ ਦਾ ਬਰਤਨ ਹੈਗਾ ਵਾ ਜਾਂ ਤੁਸੀਂ ਚੀਨੀ ਦੇ ਮਰਤਬਾਨ ਹੈਗੇ, ਉਹਦੇ ਵਿੱਚ ਪਾ ਲਓ ਇਹਨੂੰ। ਬਾਕੀ ਅਚਾਰ ਕੱਢਦੇ ਸਮੇਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਕਿ ਪਾਣੀ ਵਾਲੇ ਹੱਥ ਜਾਂ ਪਾਣੀ ਵਾਲਾ ਕੋਈ ਚਮਚਾ, ਕੜਛੀ ਨਾ ਵਿੱਚ ਵਰਤੋ, ਤਾਂ ਇਸ ਤਰੀਕੇ ਨਾਲ ਆਪਣਾ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ, ਕਾਫੀ ਸਮੇਂ ਤੱਕ ਉਹ ਵੀ ਰਹਿੰਦਾ ਵਾ। ਲਓ ਜੀ, ਇਹ ਹੋ ਗਿਆ ਮਿਕਸ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਵਿਨੇਗਰ ਪਾ ਲਾਂਗੇ, ਸਿਰਕਾ। ਇਹਦੇ ਨਾਲ ਅਚਾਰ ਜਿਹੜਾ ਛੇਤੀ ਖਰਾਬ ਨਹੀਂ ਹੁੰਦਾ ਤੇ ਇੱਕ ਇਹਦੇ ਵਿੱਚ ਖਟਾਸ ਜਿਹੀ ਆ ਜਾਂਦੀ ਹੈ। ਸਾਡਾ ਗੋਭੀ ਦਾ ਅਚਾਰ ਭਾਵੇਂ ਤੁਸੀਂ ਬਣਾ ਕੇ ਸ਼ਾਮ ਨੂੰ ਹੀ ਖਾ ਲਓ ਤੇ ਭਾਵੇਂ ਤੁਸੀਂ 2-4 ਦਿਨ ਰੱਖ ਕੇ ਖਾ ਲਓ, ਤੇ ਇਸ ਤਰੀਕੇ ਨਾਲ ਤੁਸੀਂ ਵੀ ਅਚਾਰ ਬਣਾਇਓ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।